ਮੈਂ ਬਹੁਤ ਜ਼ਿਆਦਾ ਨਹੀਂ ਕੁਝ ਕਹਿਣਾ, ਨਾ ਮੇਰੀਆਂ ਬਹੁਤ ਸਾਰੀਆਂ ਸੀਐਮ ਸਾਹਿਬ ਮੰਗਾਂ ਨੇ। ਮੈਂ ਇਲਾਕੇ ਦੀਆਂ ਜਿਹੜੀਆਂ ਦੋ ਤਿੰਨ ਮੰਗਾਂ ਨੇ, ਉਹ ਡੇਰਾ ਬਾਬਾ ਨਾਨਕ ਦੀਆਂ, ਉਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀਆਂ ਚਾਹੁੰਦਾ। ਪਹਿਲੀ ਮੰਗ ਜਿਹੜੀ ਸਾਡੀ ਇੱਥੇ ਆ ਡੇਰਾ ਬਾਬਾ ਨਾਨਕ ਦੀ, ਇੱਥੇ ਜਿਹੜੀਆਂ ਲੜਕੀਆਂ ਨੇ ਪੰਜਾਹ ਕਿਲੋਮੀਟਰ ਦੂਰ ਜਾਂਦੀਆਂ ਨੇ। ਬਹੁਤ ਵਧੀਆ ਸਕੂਲ, ਗਰਲ ਸਕੂਲ ਡੇਰਾ ਬਾਬਾ ਨਾਨਕ ਪਲੱਸ ਟੂ ਦਾ ਹੈਗਾ। ਜੇ ਤੁਹਾਡੀ ਕਿਰਪਾ ਹੋਵੇ, ਉਹਨੂੰ ਅੱਜ ਲੜਕੀਆਂ ਦਾ ਕਾਲਜ ਅਨਾਉਂਸ ਕਰਕੇ ਜਾਇਓ। ਪਿਛਲੇ ਪਚੱਤਰ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਮੰਗ ਸੀਗੀ, ਕੋਈ ਲੜਕੀਆਂ ਵਾਸਤੇ ਕਾਲਜ ਡੇਰਾ ਬਾਬਾ ਨਾਨਕ 'ਚ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਉਮੀਦ ਰੱਖਦਾ, ਅੱਜ ਤੁਸੀਂ ਇਸ ਪਵਿੱਤਰ ਧਰਤੀ, ਪਾਕ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਤੋਂ ਸਾਡੀਆਂ ਉਹਨਾਂ ਬੱਚੀਆਂ ਵਾਸਤੇ ਅੱਜ ਜ਼ਰੂਰ ਕਾਲਜ ਦੀ ਜਿਹੜੀ ਅਨਾਉਂਸਮੈਂਟ ਕਰਕੇ ਜਾਓਗੇ। ਇੱਕ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਦਾਣਾ ਮੰਡੀ ਬਣੀ ਆ ਡੇਰਾ ਬਾਬਾ ਨਾਨਕ ਦੀ, ਉਹ ਦਾਣਾ ਮੰਡੀ ਦੇ ਇੱਕ ਸਾਈਡ ਤੇ ਸਕੂਲ ਆ ਲੜਕੀਆਂ ਦਾ, ਇੱਕ ਸਾਈਡ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਆ, ਇੱਕ ਸਾਈਡ ਤੇ ਟਰੋਮਾ ਸੈਂਟਰ ਬਣ ਗਿਆ। ਸਾਰੀ ਆਬਾਦੀ ਦੇ ਸੈਂਟਰ ਦੇ ਵਿੱਚ ਦਾਣਾ ਮੰਡੀ ਹੈ। ਇਹ ਦਾਣਾ ਮੰਡੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਸ਼ਿਫਟ ਹੋ ਰਹੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਸ਼ਿਫਟ ਹੋ ਕੇ, ਇੰਤਕਾਲ ਹੋ ਕੇ ਇਹ ਦਾਣਾ ਮੰਡੀ ਜਿਹੜੀ ਸ਼ਹਿਜ਼ਾਦੇ ਕਲਾਂ ਚਲੇ ਗਈ ਆ। ਅਸੀਂ ਚਾਹੁੰਦੇ ਹਾਂ ਕਿ ਉਹਦੀ ਸ਼ਿਫਟਿੰਗ ਦੇ ਆਰਡਰ ਕਰਾ ਕੇ ਇਹਨਾਂ ਲੋਕਾਂ ਨੂੰ, ਇਹ ਜਿਹੜੀ ਘੱਟਾ ਮਿੱਟੀ ਆ ਸ਼ਹਿਰ ਦੇ ਲੋਕਾਂ ਨੂੰ, ਇਹਦੇ ਤੋਂ ਨਿਜਾਤ ਦਵਾਈ ਜਾਵੇ। ਇੱਕ ਡੇਰਾ ਬਾਬਾ ਨਾਨਕ 'ਚ ਬਿਜਲੀ ਘਰ ਜਿਹੜਾ ਉਹ ਬਿਲਕੁਲ ਸ਼ਹਿਰ ਦੇ ਸੈਂਟਰ 'ਚ ਆ ਗਿਆ। ਸਾਈਡ ਤੇ ਪੰਚਾਇਤ ਦੀ ਜ਼ਮੀਨ ਕਾਫੀ ਹੈ। ਉਹ ਜਿਹੜਾ ਬਿਜਲੀ ਘਰ ਆ, ਉਹ ਵੀ ਸ਼ਹਿਰ ਚੋਂ ਨਿਕਲ ਕੇ ਤੇ ਇੱਕ ਸਾਈਡ ਤੇ ਹੋ ਜੇ। ਇੱਕ ਮੈਂ ਸਪੋਰਟਸ ਨੂੰ ਲੈ ਕੇ ਜ਼ਰੂਰ ਗੱਲ ਕਰਾਂਗਾ ਕਿ ਬਾਰਡਰ ਦਾ ਏਰੀਆ ਸਾਡੇ ਕੋਲ ਪਚਵੰਜਾ ਕਨਾਲਾਂ, ਜਿੱਥੇ ਭਗਤ ਸਿੰਘ ਸਟੇਡੀਅਮ ਸਾਡਾ ਚੱਲ ਰਿਹਾ। ਮੈਂ ਉਮੀਦ ਰੱਖਦਾ ਸੀਐਮ ਸਾਹਿਬ ਤੁਹਾਡੇ ਤੋਂ, ਉਹ ਜਿਹੜਾ ਸਟੇਡੀਅਮ ਆ ਉਹਨੂੰ ਇੰਡੋਰ ਸਟੇਡੀਅਮ ਜਿਹੜਾ ਡੇਰਾ ਬਾਬਾ ਨਾਨਕ ਨੂੰ ਦਿੱਤਾ ਜਾਵੇ। ਇਹ ਮੇਰੀਆਂ ਜਿਹੜੀਆਂ ਚਾਰ ਪੰਜ ਮੰਗਾਂ ਨੇ, ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣ ਲਿਆਉਣਾ ਚਾਹੁੰਦਾ। ਤਾਂ ਮੈਨੂੰ ਉਮੀਦ ਆ ਕਿ ਇਸ ਪਾਕ ਪਵਿੱਤਰ ਧਰਤੀ ਗੁਰੂ ਨਾਨਕ ਸਾਹਿਬ ਦੀ ਤੋਂ ਤਾਂ ਉਮੀਦ ਆ ਕਿ ਅੱਜ ਤੁਸੀਂ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡਾ ਸੀਗਾ, ਇਹ ਤਾਂ ਆਪਾਂ ਤੁਹਾਡੇ ਰੱਖ ਹੀ ਦਿੱਤੀਆਂ ਤੁਹਾਡੇ ਅੱਗੇ, ਪਰ ਜੇ ਹੋਰ ਵੀ ਖੁੱਲ੍ਹ ਦਿਲੀ ਨਾਲ ਅੱਜ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਤੁਸੀਂ ਦੇ ਸਕਦੇ ਹੋ, ਐਦੂੰ ਵੱਡੀ ਸੇਵਾ ਕਿਤੇ ਨਹੀਂ ਜੀ। ਗੱਲ ਇਹ ਹੈ ਕਿ ਬੜੇ ਸੀਐਮ ਇੱਥੇ ਆਉਂਦੇ ਰਹੇ ਨੇ, ਪਰ ਡੇਰਾ ਬਾਬਾ ਨਾਨਕ ਨੂੰ ਦੇ ਕੇ ਕੁਝ ਨਹੀਂ ਜਾਂਦਾ ਰਿਹਾ। ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ। ਤਾਂ ਜਿੰਨੇ ਲੋਕ ਆਏ ਨੇ, ਇਹਨਾਂ ਤੋਂ ਵੱਧ ਲੋਕ ਬਾਹਰ ਸੜਕਾਂ ਤੇ ਖੜੇ ਨੇ। ਆ ਜਿਹੜਾ ਸਾਡੇ ਕੋਲ ਜਿਹੜਾ ਪ੍ਰਬੰਧ ਆ, ਬਹੁਤ ਘੱਟ ਪੈ ਗਿਆ।
ਇਸ ਕਰਕੇ ਚੇਅਰਾਂ ਲਾਈਆਂ, ਅੱਠ ਦਸ ਹਜ਼ਾਰ ਚੇਅਰ ਵੀ ਲਾਈ ਹੈ। ਤਾਂ ਇਹ ਕਹਿੰਦੇ ਸੀਗੇ ਜੀ ਬਹੁਤ ਜ਼ਿਆਦਾ ਚੇਅਰ ਹੋ ਗਈ। ਮੈਂ ਸਵੇਰੇ ਆਇਆ, ਕਹਿੰਦੇ ਚੇਅਰ ਬਹੁਤ ਹੈ ਜੀ ਪਬਲਿਕ। ਮੈਂ ਕਿਹਾ ਇੱਥੇ ਸੀਐਮ ਸਾਹਿਬ ਨੂੰ ਜਿਹੜਾ ਪਿਆਰ ਕਰਨ ਵਾਲੇ ਲੋਕ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਬੈਠੇ ਨੇ, ਜਿਹੜੇ ਸੀਐਮ ਸਾਹਿਬ ਨੂੰ ਪਿਆਰ ਕਰਦੇ ਨੇ। ਲੋਕ ਸੀਐਮ ਸਾਹਿਬ ਨੂੰ ਸੁਣਨ ਆਉਂਦੇ ਨੇ, ਤੁਹਾਡੇ ਕੰਮਾਂ ਕਰਕੇ ਲੋਕੀ ਤੁਹਾਨੂੰ ਪਿਆਰ ਕਰਦੇ ਨੇ। ਜੋ ਕੰਮ ਤੁਸੀਂ ਇੰਨਾ ਪੌਣੇ ਚੌਂ ਸਾਲਾਂ ਚ ਕੀਤਾ, ਇਹ ਇਤਿਹਾਸ ਬਣਾ ਕੇ ਰੱਖਤਾ। ਇਹਦਾ ਜਿਹੜਾ ਬਿਲਕੁਲ ਸਾਫ਼ ਤੇ ਕਲੀਅਰ ਕੱਟ ਹੈ। ਹੋਈ ਆ ਤਰਨ ਤਾਰਨ ਵਾਲੀ ਬਾਈ ਇਲੈਕਸ਼ਨ, ਸਾਰੀਆਂ ਪਾਰਟੀਆਂ ਕਹਿੰਦੀਆਂ ਸੀਗੀਆਂ ਕਿ ਸੈਮੀ ਫਾਈਨਲ ਹੋ ਰਿਹਾ। ਹੁਣ ਸਾਰਿਆਂ ਨੇ ਦੇਖ ਲਿਆ ਸੈਮੀ ਫਾਈਨਲ ਦਾ ਰਿਜ਼ਲਟ ਕੀ ਆ। ਜਿਹੜੇ ਕਹਿੰਦੇ ਸੀਗੇ ਦੋ ਵੀਹ ਸੌ ਸਤਾਈ ਸਾਡੀ ਸਰਕਾਰ ਬਣਨੀ ਆ, ਉੱਥੋਂ ਜ਼ਮਾਨਤਾਂ ਜ਼ਬਤ ਕਰਾ ਕੇ ਆਏ ਨੇ। ਇਹ ਉਹਨਾਂ ਹਾਲਾਤ ਲੋਕਾਂ ਦਾ, ਲੋਕਾਂ ਨੇ ਤੁਹਾਡੇ ਕੰਮਾਂ ਤੇ ਮੋਹਰ ਲਾਈ ਹੈ, ਨਾ ਕਿ ਕਿਸੇ ਦੂਜਿਆਂ ਨੂੰ ਮੋਹਰ ਲਾਈ ਹੈ। ਕਹਿੰਦੇ ਸੀਗੇ ਪੰਥਕ ਏਰੀਆ ਜੀ, ਪੰਥਕ ਧੜਾ, ਸਾਰਿਆਂ ਦਾ ਰਿਜ਼ਲਟ ਲੋਕਾਂ ਨੇ ਵੇਖਿਆ। ਪੰਜਾਬ ਦੇ ਲੋਕ ਬਿਲਕੁਲ ਨਾ ਗੁੰਡਾਗਰਦੀ ਬਰਦਾਸ਼ਤ ਕਰਦੇ ਜੇ, ਨਾ ਕੋਈ ਹੋਰ ਗੱਲ ਕਰਦੇ ਨੇ। ਪੰਜਾਬ ਦੇ ਲੋਕ ਕੰਮਾਂ ਤੇ ਮੋਹਰ ਲਾਉਂਦੇ ਨੇ। ਜੋ ਤੁਸੀਂ ਕੰਮ ਕੀਤੇ ਨੇ ਪਿਛਲੇ ਪੌਣੇ ਚੌਂ ਸਾਲਾਂ 'ਚ, ਉਹਦੇ ਬਦਲੇ 'ਚ ਤਰਨ ਤਾਰਨ ਵਾਲਿਆਂ ਸੀਟ ਜਿਤਾ ਕੇ ਤੁਹਾਡੀ ਝੋਲੀ 'ਚ ਪਾਈ ਆ। ਇਸ ਕਰਕੇ ਡੇਰਾ ਬਾਬਾ ਨਾਨਕ ਵਾਲੇ ਤੁਹਾਨੂੰ ਬਹੁਤ ਪਿਆਰ ਕਰਦੇ ਨੇ। ਸੀਐਮ ਸਾਹਿਬ, ਤੁਸੀਂ ਦੇਖ ਹੀ ਲਿਆ, ਬਾਈ ਚੌਪਰ ਦੇ ਰਾਹੀਂ ਆਏ ਹੋ, ਕਿਵੇਂ ਸੜਕਾਂ ਤੇ ਦੁਨੀਆ ਖੜੀ ਹੈ। ਇਹ ਮੇਰੇ ਕਰਕੇ ਨਹੀਂ ਆਏ ਲੋਕ, ਇਹ ਤੁਹਾਡੇ ਕਰਕੇ ਆਏ ਨੇ। ਲੋਕ ਤੁਹਾਨੂੰ ਪਿਆਰ ਕਰਦੇ ਨੇ, ਤਾਂ ਇਹ ਲੋਕ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਏ ਨੇ। ਇਸ ਕਰਕੇ ਭਰਾਓ, ਇੱਕ ਡੇਰਾ ਬਾਬਾ ਨਾਨਕ ਵਾਲੇ ਹੋਰ ਚੀਜ਼ ਦੀ ਬੜੀ ਉਮੀਦ ਕਰਦੇ ਨੇ। ਤੁਸੀਂ ਬਹੁਤ ਵਾਰੀ ਕਿਹਾ ਕਿ ਇੱਥੋਂ ਦਾ ਡਿਪਟੀ ਚੀਫ ਮਿਨਿਸਟਰ ਆ ਜਿਹੜਾ ਇਸ ਵੇਲੇ ਮੈਂਬਰ ਆਫ ਪਾਰਲੀਮੈਂਟ ਬਣਿਆ, ਉਸ ਸਮੇਂ ਦੀ ਉਡੀਕ ਕਰਦੇ ਨੇ ਗੁਰਦਾਸਪੁਰ ਵਾਲੇ, ਜਿਹੜਾ ਤੁਸੀਂ ਕਹਿੰਦੇ ਕਿ ਮੇਰੇ ਕੋਲ ਫਾਈਲਾਂ ਨੇ ਅਬੁਲ ਖੁਰਾਣੇ ਵਾਲੀਆਂ, ਮੇਰੇ ਕੋਲ ਫਾਈਲਾਂ ਨੇ ਗੋਲਡਨ ਗੇਟ ਵਾਲੀਆਂ। ਆ ਜਿਹੜਾ ਕੋਰੀਡੋਰ ਬਣਿਆ ਜੇ, ਆ ਜਿਹੜਾ ਰੋਡ ਬਣਿਆ, ਸੀਐਮ ਸਾਹਿਬ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ, ਜਦੋਂ ਇਹ ਰੋਡ ਬਣਦਾ ਸੀਗਾ ਸਾਰੇ ਇਲਾਕੇ ਦੇ ਕਿਸਾਨ ਇਕੱਠੇ ਹੋ ਕੇ ਇਹਦੇ ਕੋਲ ਗਏ, ਇਹਨੂੰ ਕਿਹਾ ਕਿ ਐਡਾ ਉੱਚਾ ਰੋਡ ਬਣ ਚੱਲਿਆ, ਜਾਂ ਇਹਨੂੰ ਫਲਾਈਓਵਰ ਬਣਾਓ, ਨਹੀਂ ਤਾਂ ਸਾਰੇ ਪਿੰਡ ਡੁੱਬ ਜਾਣਗੇ। ਅੱਜ ਉਹ ਦਿਨ ਆ ਗਿਆ ਜਦੋਂ ਆ ਰੋਡ ਨੇ ਇੱਥੋਂ ਲੈ ਕੇ ਤੇ ਸ਼ਿਕਾਰ ਅੱਡੇ ਤੱਕ ਜਿੰਨੇ ਪਿਛਲੇ ਅੱਸੀ ਨੱਬੇ ਪਿੰਡ ਆ, ਸਾਰੇ ਫਲੱਡ ਦੀ ਮਾਰ ਹੇਠ ਆਏ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਸ ਸੜਕ ਦਾ ਸਾਡੇ ਨਾਲ ਬਣਿਆ ਕੀ ਆ। ਮੈਂ ਵੀ ਉਮੀਦ ਕਰਾਂਗਾ ਕਿ ਇਹ ਜਿਹੜੀ ਸੜਕ ਵਾ ਇਹ ਬਿਲਕੁਲ ਨੀਵੀਂ ਹੋਣੀ ਚਾਹੀਦੀ ਹੈ। ਜੇ ਫਲੱਡ ਦਾ ਕਦੀ ਜ਼ਰੂਰਤ ਪਈ ਆਉਂਦੀ ਹੈ, ਜੇ ਫਲੱਡ ਆਉਂਦਾ ਪਾਣੀ ਪਿੱਛੋਂ ਆਉਂਦਾ ਤਾਂ ਨਿਕਲ ਜੇ। ਜਦੋਂ ਇੰਨੀ ਵੱਡੀ ਬਾਰਾਂ ਫੁੱਟ ਦੀ ਸੜਕ ਨੇ ਲਾਈ ਡਾਫ, ਲੋਕਾਂ ਦੇ ਘਰਾਂ 'ਚ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਵੜਿਆ। ਇਹ ਲੋਕਾਂ ਨੇ ਬਥੇਰੀ ਜਾ ਕੇ ਉੱਥੇ ਕਹੀ ਤੇ ਉੱਥੋਂ ਇੱਕੋ ਹੀ ਆਦੇਸ਼ ਆਉਂਦਾ ਰਿਹਾ ਧਾਰੋਵਾਲੀ ਚੋਂ ਕਿ ਜੇ ਕੋਈ ਜ਼ਿਮੀਂਦਾਰ ਇੱਥੇ ਰੁਕਾਵਟ ਪਾਉਂਦਾ, ਐਸਐਚਓ ਨੂੰ ਹੁਕਮ ਸੀ ਕਿ ਉਹਨੂੰ ਫੜ ਕੇ ਅੰਦਰ ਦੇ ਦੇ, ਇਹ ਕੰਮ 'ਚ ਰੁਕਾਵਟ ਨਹੀਂ ਪੈਣੀ ਚਾਹੀਦੀ। ਮੈਂ ਤੁਹਾਡੇ ਕੋਲ ਇਹ ਵੀ ਉਮੀਦ ਰੱਖਾਂਗਾ ਕਿ ਜੇ ਇਹਨਾਂ ਲੋਕਾਂ ਨੂੰ ਬਚਾ ਸਕਦੇ ਹੋ, ਇਹ ਜਿਹੜਾ ਰੋਡ ਹੈ ਇਹ ਵੀ ਰੋਡ ਜਿਹੜਾ ਨੀਵਾਂ ਕਰ ਦਿਓ, ਭਾਵੇਂ ਇਹਦੇ ਤੇ ਫਲਾਈਓਵਰ ਬਣਾ ਦਿਓ। ਇਹ ਵੀ ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਬਸ ਇੰਨਾ ਹੀ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।